ਅਜੋਕ ਦੀ ਵਾਰ। ਇਹ ਨਜਮ ਹੁਸੈਨ ਸੈਯਦ ਦੀ ਨਜ਼ਮ ਫੀਨੇ ਠੱਗ ਦੀ ਵਾਰ ਤੋਂ ਟੁਰਿਆ ਖਿਆਲ। ਇਹਦੇ ਵਿੱਚ ਫੀਨਾ ਠੱਗ اک 5-7 ਸਾਲਾਂ ਦਾ ਬੱਚਾ ਜਿਹੜਾ ਰਾਵੀ ਦੇ ਪੁਲ ਤੇ ਇਹ ਸਦਕੇ ਦੇ ਫਿਫੜੇ ਵੇਚਦਾ ਐ, ਜਿਹੜਾ ਪੰਛੀਆਂ ਨੂੰ ਪਾਉਂਦੇ ਨੇਂ। ਤੇ ਇੱਕ ਸ਼ਾਹ ਪ੍ਰਿੰਸ ਐ ਜਿਹੜਾ ਵਿਚੋਲਾ ਐ, ਜਿਹਦੇ ਕੋਲ ਸਾਰੇ ਲਾਹੌਰ ਦੇ ਕਸਾਈਆਂ ਦੇ ਉਹ ਠੇਕੇ ਨੇਂ ਤੇ ਉੱਤੇ ਤੱਕ ਉਹਦੀਆਂ ਲੈਣੀਆਂ ਦੇਣੀਆਂ ਨੇਂ। ਤੇ ਇੱਕ ਮਰ ਜਿਊੜਾ ਮਲਾਹ ਐ ਜਿਹੜਾ 100 ਸਾਲ ਦਾ ਹੋ ਕੇ ਮਰਦਾ ਤੇ ਉਹ 5 ਸਾਲ ਦੇ ਬੱਚੇ ਨੂੰ ਸਾਰੀ, 5-7 ਸਾਲ ਦੇ ਬੱਚੇ ਨੂੰ ਸਾਰੀ ਦਰਿਆ ਦੀ ਮਿਥਾਲੋਜੀ ਦੱਸਦਾ ਐ। ਪਰ ਉੱਥੋਂ ਮੇਰਾ ਆਪਣਾ ਖਿਆਲ ਇੱਕ ਟੁਰਿਆ, ਉਹ ਮੈਂ ਤੁਹਾਨੂੰ ਸੁਣਾਵਾਂ। ਤੇ ਵਾਰਿਸ ਸ਼ਾਹੀ ਬਹਿਰ ਚ ਅੰਗ ਚ ਹੈ ਜੀ। ਸੋਹਣੀ ਆਖ ਸੁਣਾਈ, ਇਹ ਨਜ਼ਮ ਦਾ ਟਾਈਟਲ ਹੈ ਜੀ ਅਜੋਕ ਦੀ ਵਾਰ, ਅੱਜ ਦੀ। ਸੋਹਣੀ ਆਖ ਸੁਣਾਈ ਏ ਸ਼ਾਹ ਹੋਰਾਂ, ਚਿੱਤ ਵਸ ਜੇ ਹੈ ਤੇ ਸਮਝ ਲੈਣਾ। ਵਰ੍ਹੇ ਵਾਰ ਹੈ ਕਥਾ ਅਜੋਕ ਤਾਈਂ, ਅੰਦਰ ਪੇਡਿਆਂ ਦੀ, ਲੰਮ ਲੇਡਿਆਂ ਦੀ, ਹੰਭ ਹਾਰਿਆਂ ਦੇਹ ਪਲਸੇਡਿਆਂ ਦੀ। ਅੰਦਰ ਪੇਡਿਆਂ ਦੀ, ਲੰਮ ਲੇਡਿਆਂ ਦੀ, ਹੰਭ ਹਾਰਿਆਂ ਦੇਹ ਪਲਸੇਡਿਆਂ ਦੀ। ਤੇ ਕਿੰਨੇ ਠੱਗ ਫੀਨੇ ਸਾਡੇ ਵਿੱਚ ਬੈਠੇ, ਸਣੇ ਫੇਫੜੇ ਲਹੂ ਪਏ ਵੇਚਦੇ ਨੇਂ।
ਵਾਹ, ਵਾਹ।
ਕਿੰਨੇ ਠੱਗ ਫੀਨੇ ਸਾਡੇ ਵਿੱਚ ਬੈਠੇ, ਸਣੇ ਫੇਫੜੇ ਲਹੂ ਪਏ ਵੇਚਦੇ ਨੇਂ। ਮਜਮੇ ਬਾਜ਼ੀਆਂ, ਕੂੜ ਕਰਾਮਤਾਂ ਦੇ, ਕਥਾਕਾਰੀਆਂ ਦੇ ਆਂਡੇ ਕੱਢਦੇ ਨੇਂ। ਮਜਮੇ ਬਾਜ਼ੀਆਂ, ਕੂੜ ਕਰਾਮਤਾਂ ਦੇ, ਕਥਾਕਾਰੀਆਂ ਦੇ ਆਂਡੇ ਕੱਢਦੇ ਨੇਂ। ਕਿੰਨੇ ਜਿੰਨ ਹਨ ਸ਼ਾਹ ਪ੍ਰਿੰਸ ਵਰਗੇ, ਪੇਟ ਪਾੜਦੇ ਫਿਰਨ ਮਜੂਰੀਆਂ ਦਾ। ਕਿੰਨੇ ਜਿੰਨ ਹਨ ਸ਼ਾਹ ਪ੍ਰਿੰਸ ਵਰਗੇ, ਪੇਟ ਪਾੜਦੇ ਫਿਰਨ ਮਜੂਰੀਆਂ ਦਾ। ਤੇ ਧੱਕ ਧੌਂਸ ਦਾ ਗਰਮ ਬਾਜ਼ਾਰ ਕੀਤਾ, ਠੇਕਾ ਸਾਂਭਿਆ ਈ ਟੁੱਕਰ ਚੂਰੀਆਂ ਦਾ। ਧੱਕ ਧੌਂਸ ਦਾ ਗਰਮ ਬਾਜ਼ਾਰ ਕੀਤਾ, ਠੇਕਾ ਸਾਂਭਿਆ ਈ ਟੁੱਕਰ ਚੂਰੀਆਂ ਦਾ। ਤੇ ਲੁੱਟ ਮਾਰ ਦੇ ਘੇਰ ਪਸਾਰ ਵੱਡੇ, ਕੋਈ ਅੰਤ ਹਿਸਾਬ ਨਾ ਠੱਗੀਆਂ ਦਾ। ਤੇ ਕੌਣ ਮਰ ਜਿਊੜਾ ਜੂੜਾ ਆਣ ਖੋਲ੍ਹੇ, ਇਹਨਾਂ ਜਿੰਦੜੀਆਂ ਜੋਤਰੇ ਲੱਗੀਆਂ। ਲੁੱਟ ਮਾਰ ਦੇ ਘੇਰ ਪਸਾਰ ਵੱਡੇ, ਕੋਈ ਅੰਤ ਹਿਸਾਬ ਨਾ ਠੱਗੀਆਂ ਦਾ। ਕੌਣ ਮਰ ਜਿਊੜਾ ਜੂੜਾ ਆਣ ਖੋਲ੍ਹੇ, ਇਹਨਾਂ ਜਿੰਦੜੀਆਂ ਜੋਤਰੇ ਲੱਗੀਆਂ ਦਾ। ਤੇ ਭੁੰਬਲ ਭੋਸਿਆਂ ਵਿੱਚ ਗੁਜ਼ਰਾਨ ਕੜਮੀ, ਜੰਮਣ ਲਾ ਤੋਂ ਗੁੜ੍ਹਤ ਭੁਲੇਖਿਆਂ ਦੀ। ਭੰਬਲ ਭੋਸਿਆਂ ਵਿੱਚ ਗੁਜ਼ਰਾਨ ਕੜਮੀ, ਜੰਮਣ ਲਾ ਤੋਂ ਗੁੜ੍ਹਤ ਭੁਲੇਖਿਆਂ ਦੀ। ਉਹ ਕੇਸ ਡਰ ਤੋਂ ਕੌਣ ਨਿਆਂ ਮੰਗੇ, ਮੂਧੀ ਪਈ ਤਰੱਕੜੀ ਲੇਖਿਆਂ ਦੀ।
ساڈے نا ایہہ وچ ایہہ حوالہ ایہہ سی کہ اوہ ساڈے سپریم کورٹ دے سارے جج کہندے سی، سانوں انصاف دیو۔ ہائے۔ پچھلا وقوعہ ہے تھوڑی دیر دا۔ کیس در توں جمن لا توں گڑت، بھنبل بھوسیاں وچ گزران کڑمی، جمن لا توں گڑت بھلیکھیاں دی۔ کیس در توں کون نیاؤں منگے، مودھی پئی ترکڑی لیکھیاں دی۔ تے سانوں بھکھ دی ککھ چ جمیاں نوں سدا دکھ دی کھیڈ نصیب ہوئی۔
بھائی، بہت اچھے، بہت اچھے۔
بہت اعلیٰ۔
ਸਾਨੂੰ ਭੁੱਖ ਦੀ ਕੁੱਖ 'ਚ ਜੰਮਿਆਂ ਨੂੰ ਸਦਾ ਦੁੱਖ ਦੀ ਖੇਡ ਨਸੀਬ ਹੋਈ।
سبحان اللہ۔
ਪਰ ਜਿਉਂਦੇ ਰਹਿਣ ਦੀ ਸੂਲ ਤੇ ਰਹੇ ਟੰਗੇ, ਐਵੇਂ ਨਹੀਂ ਇਹ ਜਿੰਦ ਗਰੀਬ ਹੋਈ। ਜਿਉਂਦੇ ਰਹਿਣ ਦੀ ਸੂਲ ਤੇ ਰਹੇ ਟੰਗੇ, ਐਵੇਂ ਨਹੀਂ ਇਹ ਜਿੰਦ ਗਰੀਬ ਹੋਈ। ਤੇ ਕੰਮੀ ਕਾਰੇ ਦੇ ਗਾਰੇ 'ਚ ਹੱਥ ਘਾਲਣ, ਮਾਇਆਵਾਦੀਆਂ ਹੱਥ ਬਰਬਾਦੀਆਂ ਜੀ। ਕੰਮੀ ਕਾਰੇ ਦੇ ਗਾਰੇ 'ਚ ਹੱਥ ਘਾਲਣ, ਮਾਇਆਵਾਦੀਆਂ ਹੱਥ ਬਰਬਾਦੀਆਂ ਜੀ। ਤੇ ਕਰਨ ਵਾਰੇ ਦੀ ਪਰੇ ਕਾਨੂੰਨ ਸਾਜ਼ੀ, ਬੰਨ੍ਹ ਬੰਨ੍ਹ ਕੇ ਦੇਣ ਆਜ਼ਾਦੀਆਂ ਜੀ। ਕਰਨ ਵਾਰੇ ਦੀ ਪਰੇ ਕਾਨੂੰਨ ਸਾਜ਼ੀ।
ਬਹੁਤ ਅੱਛੇ ਸਰ, ਬਹੁਤ ਅੱਛੇ।
ਕੰਮੀ ਕਾਰੇ ਦੇ ਗਾਰੇ 'ਚ ਹੱਥ ਘਾਲਣ, ਮਾਇਆਵਾਦੀਆਂ ਹੱਥ ਬਰਬਾਦੀਆਂ ਜੀ। ਕਰਨ ਵਾਰੇ ਦੀ ਪਰੇ ਕਾਨੂੰਨ ਸਾਜ਼ੀ, ਬੰਨ੍ਹ ਬੰਨ੍ਹ ਕੇ ਦੇਣ ਆਜ਼ਾਦੀਆਂ ਜੀ। ਤੇ ਮੱਲ ਮਾਰਕਾ ਕੂੜ ਕਬੰਦਿਆਂ ਨੇ ਰਹਿਣ ਜੋਗੜੀ ਧਰਤ ਨਾ ਰਹਿਣ ਦਿੱਤੀ। ਮੱਲ ਮਾਰਕਾ ਕੂੜ ਕਬੰਦਿਆਂ ਨੇ ਰਹਿਣ ਜੋਗੜੀ ਧਰਤ ਨਾ ਰਹਿਣ ਦਿੱਤੀ। ਸੁਣੀ ਹੂਕ ਨਾ ਚੂਕ ਸ਼ਿਕਾਰੀਆਂ ਨੇ, ਠੰਡੇ ਪਾਣੀ ਤੇ ਚਿੜੀ ਨਾ ਬਹਿਣ ਦਿੱਤੀ। ਮੱਲ ਮਾਰਕਾ ਕੂੜ ਕਬੰਦਿਆਂ ਨੇ ਰਹਿਣ ਜੋਗੜੀ ਧਰਤ ਨਾ ਰਹਿਣ ਦਿੱਤੀ। ਸੁਣੀ ਹੂਕ ਨਾ ਚੂਕ ਸ਼ਿਕਾਰੀਆਂ ਨੇ, ਠੰਡੇ ਪਾਣੀ ਤੇ ਚਿੜੀ ਨਾ ਬਹਿਣ ਦਿੱਤੀ। ਤੇ ਵਾਹ ਐਸੇ ਫਕੀਰਾਂ ਦੇ ਨਾਲ ਪੈਂਦਾ ਹੈ ਜਿਨ੍ਹਾਂ ਸਾਈਂ ਦੇ ਨਾਂ ਦੀ ਭੰਗ ਪੀਤੀ। ਵਾਹ ਐਸੇ ਫਕੀਰਾਂ ਦੇ ਨਾਲ ਪੈਂਦਾ, ਤਿੰਨ ਸ਼ੇਰ ਰਹਿ ਗਏ ਜੀ। ਵਾਹ ਐਸੇ ਫਕੀਰਾਂ ਦੇ ਨਾਲ ਪੈਂਦਾ ਹੈ ਜਿਨ੍ਹਾਂ ਸਾਈਂ ਦੇ ਨਾਂ ਉੱਤੇ, ਵਾਹ ਐਸੇ ਫਕੀਰਾਂ ਦੇ ਨਾਲ ਪੈਂਦਾ ਜਿਨ੍ਹਾਂ ਸਾਈਂ ਦੇ ਨਾਂ ਦੀ ਭੰਗ ਪੀਤੀ। ਤੇ ਕਬਜ਼ਾ ਉਹਨਾਂ ਦਾ ਸਾਰੇ ਵਸੀਲਿਆਂ ਤੇ ਜਿਨ੍ਹਾਂ ਅਮਨ ਦੇ ਨਾਂ ਤੇ ਜੰਗ ਕੀਤੀ।
ਵਾਹ, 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 ਵਾਹ।
ਕਬਜ਼ਾ ਉਹਨਾਂ ਦਾ ਸਾਰੇ ਵਸੀਲਿਆਂ ਤੇ।
ਅਫ਼ਜ਼ਲ ਸਾਹਿਰ ਜੀਓ। ਕਿਆ ਕਹਿਣੇ!
ਸੁਭਾਨ ਅੱਲਾਹ। ਜਿਨ੍ਹਾਂ ਅਮਨ ਦੇ ਨਾਂ ਤੇ ਜੰਗ ਕੀਤੀ। ਵਾਹ। ਤੇ ਚੜ੍ਹੇ ਹੋਏ ਨੇ ਦਲ ਦਲਾਲੀਆਂ ਦੇ, ਮਕਰਬਾਜ਼ ਉਲੱਥ ਪਲੱਥ ਕਰਦੇ। ਵਾਹ। ਚੜ੍ਹੇ ਹੋਏ ਨੇ ਦਲ ਦਲਾਲੀਆਂ ਦੇ, ਮਕਰਬਾਜ਼ ਉਲੱਥ ਪਲੱਥ ਕਰਦੇ। ਤੇ ਨੇਕ ਨਾਮ ਮੁਕਾਮ ਉਚਾਣ ਆਗੂ ਸੱਚੇ ਰੱਬ ਦੇ ਨਾਲ ਵੀ ਹੱਥ ਕਰਦੇ।
ਤੇ ਆਖਰੀ ਤੇ ਮਕਬੂਲਾ ਸ਼ਾਇਰ ਹੈ ਕਿ ਭੇਤ ਪਾਰ ਉਰਾਰ ਦਾ ਕੌਣ ਜਾਣੇ। ਇਹ ਪਾਕਿਸਤਾਨ ਨੂੰ ਜ਼ਰਾ ਜ਼ਿਹਨ ਚ ਰੱਖਣਾ ਜੀ ਥੋੜਾ ਥੋੜਾ ਜਿਹਾ। ਭੇਤ ਪਾਰ ਉਰਾਰ ਦਾ ਕੌਣ ਜਾਣੇ, ਬੇੜੀ ਰੜ੍ਹੇ ਤੇ ਸ਼ੋਹ ਦਰਿਆ ਸੁੱਕੇ। ਭੇਤ ਪਾਰ ਉਰਾਰ ਦਾ ਕੌਣ ਜਾਣੇ, ਬੇੜੀ ਰੜ੍ਹੇ ਤੇ ਸ਼ੋਹ ਦਰਿਆ ਸੁੱਕੇ। ਇੱਥੇ ਸਾਰ ਕੁਸਾਰ ਘਸਮਾਨ ਕੀਤਾ, ਬੰਦਾ ਆਪਣੇ ਆਪ ਤੋਂ ਪਿਆ ਲੁਕੇ, ਬੰਦਾ ਆਪਣੇ ਆਪ ਤੋਂ ਪਿਆ ਲੁਕੇ।
ਵਾਹ।